ਅੱਜ ਤਰਨਤਾਰਨ ਵਿਖੇ ਮਰਹੂਮ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪੀਏ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ 'ਚ 70 ਦੇ ਕਰੀਬ ਸਰਪੰਚ ਇਕੱਠੇ ਹੋਏ ਅਤੇ ਆਖਿਆ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਨੂੰ ਟਿਕਟ ਮਿਲਣੀ ਚਾਹੀਦੀ। ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ 'ਚ ਬੋਲਦਿਆਂ ਆਖਿਆ ਕਿ ਹਾਈਕਮਾਂਡ ਨੂੰ ਬਾਹਰੋਂ ਆਇਆਂ ਨੂੰ ਟਿਕਟ ਨਹੀਂ ਦੇਣੀ ਚਾਹੀਦੀ, ਕਿਉਂਕਿ ਲੰਮੇ ਸਮੇਂ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਪਾਰਟੀ ਦੀ ਸੇਵਾ ਕਰਦੇ ਆ ਰਹੇ ਸੀ। ਬਿਮਾਰੀ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਹਲਕਾ ਤਰਨਤਾਰਨ ਦੀ ਖਾਲੀ ਸੀਟ ਤੇ ਜੇ ਹੱਕ ਹੈ ਤਾਂ ਉਹ ਐਡਵੋਕੇਟ ਕੋਮਲਪ੍ਰੀਤ ਸਿੰਘ ਦਾ। ਜੇ ਹਾਈ ਕਮਾਂਡ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਟਿਕਟ ਦਿੰਦੀ ਹੈ, ਅਸੀਂ ਕੋਮਲਪ੍ਰੀਤ ਨੂੰ ਜਿਤਾ ਕੇ ਵਿਧਾਨ ਸਭਾ ਭੇਜਾਂਗੇ ਤਾਂ ਕਿ ਹਲਕੇ 'ਚ ਬੰਦ ਪਿਆ ਵਿਕਾਸ ਸ਼ੁਰੂ ਹੋ ਸਕੇ। ਅਸੀਂ ਸਾਰੇ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਨਾਲ ਹਾਂ ਤੇ ਕੋਮਲਪ੍ਰੀਤ ਸਿੰਘ ਦੇ ਨਾਲ ਡਟ ਕੇ ਖੜੇ ਹਾਂ। ਆਓ ਗੱਲਬਾਤ ਕਰਦੇ ਹਾਂ ਸਰਪੰਚਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ GDS news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਆਪਣਾ ਤੇ ਕਿਹੜਾ ਪਿੰਡ ਆ?
ਮੇਰਾ ਨਾਂ ਜੀ ਆਲਮਵੀਰ ਸਿੰਘ, ਸਰਪੰਚ ਪੰਡੋਰੀ ਰਣ ਸਿੰਘ ਤੋਂ ਜੀ।
ਤੇ ਕੀ ਆਪਣੀ ਮੰਗ ਹੈ ਜੀ, ਅੱਜ ਤੁਸੀਂ ਸਾਰੇ ਫਿਰ ਇਕੱਠੇ ਹੋਏ ਹੋ?
ਸੀ ਜੀ, ਬਹੁਤ ਮੰਦਭਾਗੀ ਖਬਰ ਆਈ ਜਦੋਂ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਜੀ ਪੂਰੇ ਹੋ ਗਏ ਸੀ। ਹਲਕਾ ਖਾਲੀ ਹੋਣ ਦੇ ਬਿਲਕੁਲੋਂ ਹੀ ਮਤਲਬ ਹਲਕੇ ਦਾ ਕੋਈ ਵਾਰਸ ਨਹੀਂ ਹੁਣ। ਇਸ ਕਰਕੇ ਹੁਣ ਇਲੈਕਸ਼ਨ ਦੇ ਵਿੱਚ ਪੂਰੇ ਤੁਹਾਨੂੰ ਪਤਾ ਜ਼ਿਮਨੀ ਚੋਣ ਪੂਰੀ ਕਿਰਵਾਨ ਵਿੱਚ ਹੋਣੀ ਹੋਣੀ ਹੈ ਜੀ। ਉਹਦੇ ਵਿੱਚ ਵੇਖੋ ਜੀ, ਅਸੀਂ ਪੂਰਾ ਜਿੰਨੇ ਵੀ ਸਰਪੰਚ, ਕੌਂਸਲਰ, ਅਸੀਂ ਐਮਐਲਏ ਸਾਹਿਬ ਦੇ ਪਰਿਵਾਰ ਦੇ ਨਾਲ ਖੜੇ ਹਾਂ ਜੀ। ਉਹਨਾਂ ਦੇ ਜਾਣ ਮਗਰੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹ ਟਿਕਟ ਇਹਨਾਂ ਦੇ ਪਰਿਵਾਰ ਵਿੱਚ ਹੀ ਰਹਿ ਜਾਵੇ।
ਕਿਹਨਾਂ ਨੂੰ ਦੇਣੀ ਚਾਹੀਦੀ ਟਿਕਟ, ਕੀ ਮੰਗ ਕਰਦੇ?
ਵੇਖੋ ਜੀ, ਇਹਨਾਂ ਪੂਰੇ ਪਰਿਵਾਰ ਚ ਕੋਮਲ ਇਹਨਾਂ ਦਾ ਜੀ ਗਾਂ ਇਹ ਭਾਂਜਾ ਵਾ ਜੀ, ਉਹਨਾਂ ਦਾ ਵੀ ਰਾਈਟ ਬਣਦਾ, ਕਿਉਂਕਿ ਉਹਨਾਂ ਹਲਕੇ 3.5 ਸਾਲ ਤੋਂ ਇੱਥੇ ਪੂਰਾ ਹਿੱਕ ਠੋਕ ਕੇ ਕੰਮ ਕੀਤਾ ਜੀ।
ਤੇ ਤੁਹਾਨੂੰ ਮੰਗ ਹੈ ਕਿ ਪਾਰਟੀ ਇਹਨਾਂ ਨੂੰ ਟਿਕਟ ਦੇਵੇ?
ਹਾਂਜੀ, ਜਿੰਨੇ ਵੀ ਇਹਨਾਂ ਨਾਲ ਜੀ 75% ਇਹਨਾਂ ਸਰਪੰਚ, ਕੌਂਸਲਰ ਸਾਰੇ ਇਹਨਾਂ ਦੇ ਹੱਕ ਵਿੱਚ ਹੈ ਜੀ।
ਅਗਰ ਕੋਮਲਪ੍ਰੀਤ ਸਿੰਘ ਹੋਣਾ ਦੇ ਫੈਸਲੇ ਦੇ ਨਾਲ ਹੋ ਜੇ, ਅਗਰ ਕੋਈ ਹੋਰ ਫੈਸਲਾ ਹੁੰਦਾ ਤਾਂ?
ਬਿਲਕੁਲ ਜੀ, ਜਿੱਥੇ ਉਹ ਆਖਣਗੇ ਅਸੀਂ ਉਹਨਾਂ ਚਟਾਨ ਵਾਂਗੂ ਉਹਨਾਂ ਦੇ ਨਾਲ ਖੜੇ ਹਾਂ ਜੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ? ਮਾੜਾ ਜਿਹਾ ਸ਼ੁਰੂ ਕਰੋ ਉਥੋਂ।
ਮੇਰਾ ਨਾਮ ਕਸ਼ਮੀਰ ਸਿੰਘ, ਪਿੰਡ ਗਹਿਰੀ ਤੋਂ ਆਏ ਆ।
ਹਾਂਜੀ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇਕੱਠ ਹੋਇਆ ਸਰ?
ਅਸੀਂ ਇਹੋ ਆਖਣ ਚਾਹੁੰਦੇ ਆ ਵੀ ਕੋਮਲਪ੍ਰੀਤ ਨੂੰ ਟਿਕਟ ਮਿਲਣੀ ਚਾਹੀਦੀ ਆ, ਇਹਦੇ ਹੱਕ ਦੇ ਵਿੱਚ ਮਿਲੂਗੀ, ਇਹਦੇ ਨਾਲ ਖੜਾਂਗੇ ਅਸੀਂ। ਜੇ ਹੋਰ ਕਿਸੇ ਨੂੰ ਮਿਲੂਗੀ ਤੇ ਤਾਂ ਵੀ ਇਹਦੇ ਨਾਲ ਹੀ ਜਾਵਾਂਗੇ।
ਮਤਲਬ ਕੋਮਲਪ੍ਰੀਤ ਦੇ ਨਾਲ ਫੈਸਲਾ।
ਕੋਮਲਪ੍ਰੀਤ ਦੇ ਨਾਲ ਹੀ ਜਾਵਾਂਗੇ।
ਹੋਰ ਕਿਸ ਤਰ੍ਹਾਂ ਦੇ ਦਿਓ ਕਿ ਜਿਵੇਂ ਡਾਕਟਰ ਸਾਹਿਬ ਵਿਕਾਸ ਦੇ ਕੰਮ ਕਰਾਉਂਦੇ ਰਹੇ ਨੇ, ਕੋਮਲਪ੍ਰੀਤ ਵੀ ਉਹ ਨਕਸ਼ੇ ਕਦਮਾਂ ਤੇ ਚੱਲ ਰਿਹਾ?
ਹਾਂਜੀ, ਕੰਮ ਬਹੁਤ ਵਧੀਆ ਸਾਡੇ ਭਰਾ ਨੇ ਅੱਗੇ ਕੀਤੇ ਸੀ, ਇਹ ਵੀ ਹੁਣ ਕੰਮ ਚੰਗੇ ਕਰੂਗਾ।
ਵੇਖਣ ਜਾਏ ਕਈ ਕਈ ਦਾਅਵੇਦਾਰ ਹੈਗੇ, ਉਹਨਾਂ ਨੂੰ ਪਸੰਦ ਕਰਦੇ ਕਿ ਆਪਣੇ ਕੋਮਲ ਨੂੰ ਕਰਦੇ ਜੀ?
ਹੁਣ ਵੀ ਕਰਨ ਦਾ ਇਹਨੇ। ਨਹੀਂ, ਕੋਮਲ ਨੂੰ ਕਰਦੇ ਆ ਜੀ ਅਸੀਂ।
ਕੋਮਲ ਦੇ ਹੱਕ 'ਚ ਚੱਲਣ।
ਹਾਂ, ਕੋਮਲ ਦੇ ਹੱਕ 'ਚ ਕਰਦੇ ਹਾਂ ਅਸੀਂ, ਉਹਦੇ ਨਾਲ ਹੀ ਖੜਾਂਗੇ ਅਸੀਂ।
ਭਾਈ ਦੀ ਆ ਗਈ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ?
ਮੇਰਾ ਨਾਮ ਰਾਜਵਿੰਦਰ ਕੌਰ ਆ ਜੀ ਔਰ ਵਿਧਾਨ ਸਭਾ ਜਿਹੜੀ ਹੈਗੀ ਉਸ ਟਾਈਮ ਤੇ ਡਾਕਟਰ ਸਾਹਿਬ ਨੇ ਮੈਨੂੰ ਹਲਕਾ ਕੋਆਰਡੀਨੇਟਰ ਦਾ ਜਿਹੜਾ ਹੈਗਾ ਆਪਣੇ ਹਾਈ ਕਮਾਨ ਵੱਲੋਂ ਅਹੁਦਾ ਮਿਲਿਆ ਸੀਗਾ, ਤਾਂ ਅਸੀਂ ਜਿਹੜੇ ਹੈਗੇ ਆ ਸਾਰੇ ਵਰਕਰ ਮਿਲ ਕੇ ਤੇ ਹੁਣ ਤੱਕ ਜਿਹੜੀ ਹੈਗੀ ਆ ਸੇਵਾ ਕਰਦੇ ਆਏ ਆ। ਹਾਂਜੀ।
ਹਾਂਜੀ, ਤੇ ਹੁਣ ਕੀ ਮੰਗ ਆ ਆਪਣੀ ਕੋਮਲਪ੍ਰੀਤ ਸਿੰਘ ਨੂੰ?
ਸਰ, ਪਿਛਲੇ ਸਮੇਂ ਦੌਰਾਨ ਡਾਕਟਰ ਸਾਹਿਬ ਜਿਹੜੇ ਹੈਗੇ ਸਦੀਵੀ ਵਿਛੋੜਾ ਦੇ ਗਏ ਔਰ ਉਹ ਬਹੁਤ ਹੀ ਅੱਛੇ ਨੇਚਰ ਦੇ ਮਾਲਕ ਸੀਗੇ ਔਰ ਡੀਪਲੀ ਉਹ ਜਾਣਦੇ ਸੀਗੇ ਹਰ ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ, ਇੱਥੋਂ ਤੱਕ ਕਿ ਹਰ ਪਿੰਡ ਦੀਆਂ ਗਲੀਆਂ, ਨਾਲੀਆਂ, ਛੱਪੜਾਂ, ਹਰ ਪਿੰਡ ਦੇ ਜਿਹੜੇ ਗਰੀਬ ਲੋਕ ਆ, ਉਹਨਾਂ ਦੀ ਜ਼ਬਾਨ ਤੇ ਉਹਨਾਂ ਦੇ ਨਾਮ ਸੀਗੇ, ਠੀਕ ਆ, ਔਰ ਦੁੱਖ ਸੁੱਖ ਨੂੰ ਜਾਣਦੇ ਸੀਗੇ। ਹੁਣ ਸਾਡੀ ਮੰਗ ਇਹੀ ਆ ਕਿ ਡਾਕਟਰ ਸਾਹਿਬ ਨੇ ਬੜੀ ਵਧੀਆ ਸੇਵਾ ਨਿਭਾਈ ਜਿੰਨਾ ਚਿਰ ਵੀ ਨਿਭਾਈ ਆ, ਤੇ ਮੰਗ ਸਾਡੀ ਇਹੋ ਹੀ ਆ ਕਿ ਜਿਹੜੀ ਹੁਣ ਆ ਆਪਣਾ ਹਾਈ ਕਮਾਨ ਆ, ਉਹਨੂੰ ਚਾਹੀਦਾ ਕਿ ਜਿਹੜੀ ਹੈਗੀ ਆ ਟਿਕਟ ਆ, ਉਹ ਜਿਹੜੀ ਸੋਹਲ ਪਰਿਵਾਰ ਦੇ ਜਿਹੜੇ ਹੈਗੇ ਆ ਮੈਂਬਰ ਦੇ ਝੋਲੀ ਦੇ ਵਿੱਚ ਪਾਈ ਜਾਵੇ। ਹਾਂਜੀ, ਕੋਮਲਪ੍ਰੀਤ ਸਿੰਘ ਜੀ ਨੂੰ, ਜਿਹੜੇ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਪੀਏ ਰਹੇ ਆ ਔਰ ਜਿਹੜੀ ਹੈਗੀ ਉਹਨਾਂ ਨੇ ਰੂਟਸ ਲੈਵਲ ਤੱਕ ਲੋਕਾਂ ਦੇ ਵਿੱਚ ਵਿਚਰੇ ਆ ਔਰ ਲੋਕਾਂ ਦੇ ਜਿਹੜੇ ਹੈਗੇ ਆ ਹੋਣ ਵਾਲੇ ਕੰਮ ਵਾ ਜਾਂ ਕੀਤੇ ਹੋਏ ਕੰਮ ਆ, ਉਹ ਸਾਰਿਆਂ ਨੂੰ ਉਹ ਜਾਣਦੇ ਆ।
ਹਾਂਜੀ, ਕੀ ਨਾਮ ਆਪਣਾ ਜੀ ਤੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਮੇਰਾ ਨਾਮ ਮਾਸਟਰ ਤਸਵੀਰ ਸਿੰਘ ਹੈ। ਡਾਕਟਰ ਸੋਹਲ ਜਦੋਂ ਹਲਕੇ ਦੇ ਐਮਐਲਏ ਬਣੇ, ਉਹਨਾਂ ਨੇ 1 ਮਹੀਨੇ ਤੋਂ ਬਾਅਦ ਮੈਨੂੰ ਉਹਨਾਂ ਨੇ ਹਲਕੇ ਦਾ ਝਗੜਾ ਨਿਵਾਰਨ ਕਮੇਟੀ ਦਾ ਚੇਅਰਮੈਨ ਬਣਾਇਆ। ਮੈਂ ਉਹਨਾਂ ਦੇ ਨਾਲ ਜਦੋਂ ਚੇਅਰਮੈਨ ਬਣਿਆ, ਝਗੜੇ ਤੇ ਸ਼ਿਕਾਇਤਾਂ ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਅਸੀਂ 300 ਤੋਂ ਉੱਪਰ ਅਸੀਂ ਉਹਨਾਂ ਦਾ ਨਿਬੇੜਾ ਕੀਤਾ। ਬਾਕੀ ਇਹ ਜਿਹੜੀ ਸਰਕਾਰ ਆ, ਇਹ ਬਹੁਤ ਹੀ ਵਧੀਆ ਸਰਕਾਰ ਕੰਮ ਕਰ ਰਹੀ ਆ। ਪਿਛਲੇ ਸਮੇਂ 'ਚ ਡਾਕਟਰ ਸਾਹਿਬ ਨੇ ਜਿਹੜਾ ਉਹ ਵੱਖ-ਵੱਖ ਜਿਹੜੇ ਆ ਮਹਿਕਮੇ, ਜਿੱਦਾਂ ਬਿਜਲੀ ਬੋਰਡ ਦਾ, ਬਾਕੀ ਸਿਹਤ ਵਿਭਾਗ ਦਾ, ਸਾਰਿਆਂ ਦੇ ਵਿੱਚ ਉਹਨਾਂ ਨੇ ਅਹੁਦੇ ਦਿੱਤੇ ਸੀ। ਇਹਨਾਂ ਨੇ ਸਾਰਿਆਂ ਨੇ ਕੰਮ ਕੀਤਾ, ਵਲੰਟੀਅਰਾਂ ਨੇ। ਸਾਨੂੰ ਵਲੰਟੀਅਰਾਂ ਨੂੰ ਇਹ ਆਸ ਸੀ ਵੀ ਸਾਡਾ ਕੋਈ ਕੈਂਡੀਡੇਟ ਜਿਹੜਾ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਨਹੀਂ ਰਹੇ, ਪਿਛਲੇ ਸਮੇਂ 'ਚ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਸਾਰੇ ਵਲੰਟੀਅਰ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਐਮਐਲਏ ਦੇ ਪਰਿਵਾਰ ਨੂੰ, ਕੋਮਲਜੀਤ ਨੂੰ, ਜਿਹੜਾ ਉਹ 1.5 ਸਾਲ ਦਾ ਸਮਾਂ ਜਿਹੜਾ ਰਹਿੰਦਾ, ਉਹ ਇਹਨਾਂ ਦੀ ਝੋਲੀ 'ਚ ਜਿਹੜੀ ਆ ਉਹ ਦਿੱਤੀ ਜਾਵੇ ਟਿਕਟ ਤੇ ਇਹਨਾਂ ਨੂੰ ਇਹਦੇ ਨਾਲ ਨਿਵਾਜਿਆ ਜਾਵੇ। ਬਾਕੀ ਸਾਡੇ ਇੱਥੇ 70-80 ਦੇ ਕਰੀਬ ਜਿਹੜੇ ਹਲਕੇ ਦੇ ਜਿਹੜੇ ਸਰਪੰਚ ਸਾਹਿਬ ਆ, ਉਹ ਆਏ ਨੇ। ਫਿਰ ਸਾਡੇ ਕੋਲ 10-12 ਜਿਹੜੇ ਆ ਐਮਸੀ ਆਏ ਨੇ, ਬਲਾਕ ਪ੍ਰਧਾਨ ਸਾਡੇ ਕੋਲ ਆਏ ਨੇ। ਅਸੀਂ ਅੱਜ ਇੱਥੇ 150 ਦੇ 200 ਦੇ ਲਾਗੇ ਛਾਗੇ ਜਿਹੜੇ ਆ ਸਾਡੇ ਵਲੰਟੀਅਰ ਤੇ ਆਮ ਪਾਰਟੀ ਦੇ ਜਿਹੜੇ ਵਰਕਰ ਤੇ ਅਹੁਦੇਦਾਰ ਇੱਥੇ ਪਹੁੰਚੇ ਨੇ। ਕੋਮਲਪ੍ਰੀਤ ਦੇ ਹੱਕ ਦੇ ਵਿੱਚ ਜਿਹੜਾ ਉਹ ਵੋਟ ਨੂੰ ਲੈ ਕੇ ਜਿਹੜਾ ਉਹ ਅਸੀਂ ਇੱਥੇ ਇਕੱਠ ਕੀਤਾ।
ਮਤਲਬ ਟੋਟਲੀ ਤੁਸੀਂ ਕੋਮਲਪ੍ਰੀਤ ਦੇ ਹੱਕ 'ਚ ਹੀ ਰਹੋਗੇ ਜਿਸ ਤਰੀਕੇ ਦੇ ਫੈਸਲੇ ਹੋਣਗੇ ਬਾਕੀ?
ਵੇਖੋ ਜੀ।
ਅਸੀਂ ਡਾਕਟਰ ਸੋਹਲ ਦੀ ਜਿਹੜੀ ਸੋਚ ਹੈ ਨਾ, ਉਹ ਬੜੀ ਵਧੀਆ ਸੀ ਤੇ ਇਹ ਸੋਚ ਦੇ ਨਾਲ ਹੀ ਕੋਮਲਪ੍ਰੀਤ ਵੀ ਜੁੜੇ ਸੀ ਤੇ ਅਸੀਂ ਵੀ ਜੁੜੇ ਹਾਂ। ਅਸੀਂ ਇਹ ਕਹਿੰਦੇ ਹਾਂ ਵੀ ਜੇਕਰ ਸਾਡੇ ਕੋਮਲਪ੍ਰੀਤ ਨੂੰ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਟਿਕਟ ਮਿਲੂਗੀ ਤੇ ਅਸੀਂ ਇਹਨਾਂ ਦੇ ਨਾਲ ਆ, ਨਹੀਂ ਤੇ ਕੋਮਲਪ੍ਰੀਤ ਜੋ ਵੀ ਕਹਿਣਗੇ ਉਹਦੇ ਨਾਲ ਅਸੀਂ ਫੁੱਲ ਚੜਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ! ਉੱਚੀ ਬੋਲੋ ਜਿੰਦਾਬਾਦ, ਜਿੰਦਾਬਾਦ! ਹੋਰ ਉੱਚੀ ਬੋਲੋ ਜਿੰਦਾਬਾਦ। ਤੇ ਭਗਵੰਤ ਮਾਨਾ ਤੇਰੀ ਸੋਚ ਤੇ, ਭਗਵੰਤ ਮਾਨਾ ਤੇਰੀ ਸੋਚ ਤੇ।
ਕੇਜਰੀਵਾਲ ਤੇਰੀ ਸੋਚ ਤੇ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।